ਸਤਿ ਸ਼੍ਰੀ ਅਕਾਲ ਜੀ, ਮੈਂ Husanpreet Dhimaan ਅੱਜ ਸ਼ੁਰੂ ਕਰਨ ਜਾ ਰਿਹਾ ਵਲੋਗ ਨੰਬਰ ਛਿਆਲੀ। ਅੱਜ ਸੰਗਤ ਜੀ ਆਏ ਹਾਂ ਗੋਬਿੰਦਪੁਰਾ ਨਾਗਰੀ ਸੰਗਰੂਰ। ਗੋਬਿੰਦਪੁਰਾ ਨਾਗਰੀ ਪਿੰਡ ਨੂੰ ਸੁਨਾਮ ਤਹਿਸੀਲ ਲੱਗਦੀ ਹੈ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਇਹ ਪਿੰਡ ਪੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਵਲੋਗ 'ਚ ਸੰਗਤ ਜੀ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਬਾਬਾ ਜਵਾਹਰ ਸਿੰਘ ਜੀ ਵਾਲਾ ਦੇ। ਸੰਗਰੂਰ ਤੋਂ ਇਹ ਗੁਰਦੁਆਰਾ ਸਾਹਿਬ ਸਤਾਰਾਂ ਕਿਲੋਮੀਟਰ ਦੇ ਆਸ-ਪਾਸ ਹੈ। ਤਕਰੀਬਨ ਬਾਈ ਤੇਈ ਮਿੰਟ ਲੱਗ ਜਾਂਦੇ ਆ ਇਸ ਗੁਰਦੁਆਰਾ ਸਾਹਿਬ ਤੱਕ ਪਹੁੰਚਣ ਨੂੰ। ਕਾਫੀ ਸਮੇਂ ਤੋਂ ਮਨ ਸੀ ਸੰਗਤ ਜੀ ਇਸ ਗੁਰਦੁਆਰਾ ਸਾਹਿਬ ਆਉਣ ਦਾ। ਜਿਵੇਂ ਕਿ ਤੁਹਾਨੂੰ ਪਤਾ ਅਸੀਂ ਸਾਰੇ Historical ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ ਤੇ ਤੁਹਾਨੂੰ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ। ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਜ਼ਰੂਰ ਪਸੰਦ ਆਊਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ ਹੁਣ ਕਰਦੇ ਹਾਂ ਗੱਲ ਇਸ ਸਥਾਨ ਦੇ ਇਤਿਹਾਸ ਬਾਰੇ। ਇਹ ਸੰਗਤ ਜੀ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਜੀ ਖੜੇ ਨੇ। ਇਹਨਾਂ ਨੇ ਸਾਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਦੱਸਿਆ ਤੇ ਦੋ ਗੁਰਦੁਆਰਾ ਸਾਹਿਬ ਹੋਰ ਜੋ ਨਾਗਰਾ ਦੇ ਵਿੱਚ ਮੌਜੂਦ ਨੇ, ਉਹਨਾਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਵੀ ਦੱਸਿਆ। ਏਕਮਕਾਰ ਸਤਿਗੁਰੂ ਪ੍ਰਸਾਦ। ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਨੇ ਨਥਾਣੇ ਦਾ ਯੁੱਧ ਸੋਲਾਂ ਸੌ ਅਠਾਸੀ ਬਿਕਰਮੀ ਨੂੰ ਮਾਘ ਦੇ ਮਹੀਨੇ ਦੇ ਵਿੱਚ ਨਥਾਣੇ ਪਿੰਡ ਦੀਆਂ ਜੂਹਾਂ ਵਿੱਚ ਲੜਿਆ। ਜਦੋਂ ਨਾਨਕ ਨਾਮ ਲੇਵਾ ਸੰਗਤ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਸ੍ਰੀ ਅੰਮ੍ਰਿਤਸਰ ਸਾਹਿਬ ਆ ਰਹੀ ਸੀ ਤਾਂ ਉਹਨਾਂ ਵਿੱਚ ਸੇਠ ਕਰੋੜੀਆ ਸੌਦਾਗਰ ਵੀ ਸ਼ਾਮਲ ਸੀ, ਜੋ ਕਿ ਗੁਰੂ ਸਾਹਿਬ ਜੀ ਨੂੰ ਦੋ ਘੋੜੇ ਭੇਟ ਕਰਨ ਵਾਸਤੇ ਲੈ ਕੇ ਆ ਰਿਹਾ ਸੀ। ਤਾਂ ਉਹਨਾਂ ਦੋਨਾਂ ਘੋੜਿਆਂ ਨੂੰ ਸੌਦੇ ਖਾਂ ਦਰੋਗੇ ਨੇ ਲਾਹੌਰ ਵਿੱਚ ਖੋਹ ਲਿਆ ਸੀ। ਸੇਠ ਕਰੋੜੀਆ ਰੋਂਦਾ ਹੋਇਆ ਭਾਈ ਰੂਪੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਸੇਠ ਕਰੋੜੀਆ ਨੇ ਘੋੜੇ ਖੋਹੇ ਜਾਣ ਦੀ ਵਾਰਤਾਲਾਪ ਸਾਰੀ ਗੁਰੂ ਸਾਹਿਬ ਨੂੰ ਦੱਸੀ। ਫਿਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਬਿਧੀ ਚੰਦ ਸੂਰਮੇ ਨੂੰ ਘੋੜੇ ਲਿਆਉਣ ਵਾਸਤੇ ਭੇਜਿਆ ਅਤੇ ਬਾਬਾ ਬਿਧੀ ਚੰਦ ਜੀ ਨੇ ਦੋਨਾਂ ਘੋੜਿਆਂ ਨੂੰ Shah jahan ਤੋਂ ਗੁੰਮਰਾਹ ਕਰਕੇ ਵਾਰੀ-ਵਾਰੀ ਲੈ ਆਏ ਤੇ ਆਉਂਦੇ ਹੋਏ ਆਖ ਆਏ ਕਿ ਇਹ ਦੋਨੇ ਘੋੜੇ ਸਾਡੇ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੀ ਅਮਾਨਤ ਹਨ। ਉਹਨਾਂ ਨੇ ਕਿਹਾ ਕਿ ਮੇਰਾ ਗੁਰੂ ਇਸ ਵਕਤ ਮਾਲਵੇ ਦੇ ਵਿੱਚ ਬੈਠਾ ਹੈ, ਤੇਰੇ ਚੰਗੀ ਤਰ੍ਹਾਂ ਦੰਦ ਖੱਟੇ ਕਰਾਂਗੇ। ਇੰਨੀ ਗੱਲ ਸੁਣ ਕੇ Shah jahan ਨੇ ਲੱਲੇ ਬੇਗ ਜਰਨੈਲ ਨੂੰ ਪੈਂਤੀ ਹਜ਼ਾਰ ਫੌਜ ਦੇ ਕੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨਾਲ ਯੁੱਧ ਕਰਨ ਵਾਸਤੇ ਭੇਜਿਆ। ਲੱਲੇ ਬੇਗ ਤੇ ਕਈ ਹੋਰ ਜਰਨੈਲਾਂ ਸਮੇਤ ਚੌਵੀ ਹਜ਼ਾਰ ਸੈਨਿਕ ਯੁੱਧ ਵਿੱਚ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਹੱਥੋਂ ਤੇ ਉਹਨਾਂ ਦੀ ਸਿੱਖ ਫੌਜ ਦੇ ਵੱਲੋਂ ਮਾਰੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਤੀਸਰਾ ਯੁੱਧ ਸੀ। ਇਸ ਯੁੱਧ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਤੇ ਉਹਨਾਂ ਦੀ ਸਿੱਖ ਫੌਜਾਂ ਦੀ ਫਤਿਹ ਹੋਈ। ਫਿਰ ਗੁਰੂ ਸਾਹਿਬ ਨੇ ਯੁੱਧ ਵਿੱਚ ਸ਼ਹੀਦ ਹੋਏ ਸਿੱਖਾਂ ਦਾ ਸੰਸਕਾਰ ਕਰਵਾਇਆ ਤੇ ਫੱਟੜ ਸਿੱਖਾਂ ਨੂੰ ਲੈ ਕੇ ਨਾਗਰਾ ਪਹੁੰਚੇ। ਇਸ ਜਗ੍ਹਾ ਤੋਂ ਨਾਗਰਾ ਪਿੰਡ ਸਾਢੇ ਕੁ ਤਿੰਨ ਕਿਲੋਮੀਟਰ ਦੇ ਆਸ-ਪਾਸ ਹੈ। ਜਿਸ ਸਮੇਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨਾਗਰਾ ਪਹੁੰਚੇ ਤਾਂ ਉਸ ਸਮੇਂ ਉੱਥੇ ਇੱਕ ਵੈਦ ਰਹਿੰਦਾ ਸੀ। ਉਸ ਸਮੇਂ ਉਹ ਮੁਸਲਮਾਨਾਂ ਤੋਂ ਡਰਦਾ ਆਖਣ ਲੱਗਾ ਕਿ ਮੈਂ ਤੁਹਾਡੇ ਫੱਟੜ ਸਿੱਖਾਂ ਦਾ ਇਲਾਜ ਜ਼ਰੂਰ ਕਰਾਂਗਾ, ਪਰ ਤੁਹਾਨੂੰ ਫੱਟੜ ਸਿੱਖਾਂ ਨੂੰ ਲੈ ਕੇ ਕਿਸੇ ਗੁਪਤ ਜਗ੍ਹਾ ਬੈਠਣਾ ਪਵੇਗਾ। ਫਿਰ ਗੁਰੂ ਸਾਹਿਬ ਨਾਗਰਾ ਤੋਂ ਸਾਢੇ ਕੁ ਤਿੰਨ ਕਿਲੋਮੀਟਰ ਇਸ ਅਸਥਾਨ ਤੇ ਆ ਕੇ ਬੈਠੇ। ਪਹਿਲਾਂ ਇਸ ਜਗ੍ਹਾ ਤੇ ਇੱਕ ਝੀੜਾ ਹੁੰਦਾ ਸੀ। ਫਿਰ ਉਹ ਵੈਦ ਰਾਜ ਰਾਤ ਸਮੇਂ ਪੱਟੀ ਕਰਨ ਆਉਂਦਾ ਸੀ ਅਤੇ ਸਵੇਰ ਹੋਣ ਤੋਂ ਪਹਿਲਾਂ ਹੀ ਵਾਪਸ ਆਪਣੇ ਡੇਰੇ ਵਿੱਚ ਚਲਾ ਜਾਂਦਾ ਸੀ। ਇਸ ਜਗ੍ਹਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਫੱਟੜ ਸਿੱਖਾਂ ਨੂੰ ਲੈ ਕੇ ਕਈ ਦਿਨਾਂ ਤੱਕ ਰਹਿੰਦੇ ਰਹੇ। ਜਦੋਂ ਉਹ ਫੱਟੜ ਸਿੱਖ ਰਾਜੀ ਹੋ ਗਏ ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਉਹਨਾਂ ਨੂੰ ਆਪਣੇ ਆਪਣੇ ਘਰਾਂ ਦੇ ਵਿੱਚ ਵਾਪਸ ਭੇਜ ਦਿੱਤਾ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਇਸ ਜਗ੍ਹਾ ਤੋਂ ਜਾਣ ਲੱਗੇ ਤਾਂ ਗੁਰੂ ਜੀ ਨੇ ਵਰਦਾਨ ਦਿੱਤਾ ਕਿ ਕਿਸੇ ਦਿਨ ਇਸ ਜਗ੍ਹਾ ਤੇ ਸਾਡੇ ਨਾਮ ਤੇ ਨਗਰ ਵਸੇਗਾ। ਫਿਰ ਉੱਨੀ ਸੌ ਦੋ ਬਿਕਰਮੀ ਨੂੰ ਰਾਜਾ ਰਘਵੀਰ ਸਿੰਘ ਨੇ ਇਸ ਨਗਰ ਨੂੰ ਵਸਾਇਆ ਤੇ ਇਸ ਨਗਰ ਦਾ ਨਾਮ ਹਰਗੋਬਿੰਦਪੁਰਾ ਰੱਖਿਆ ਤੇ ਆਖਿਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬਚਨ ਪੂਰਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੌਜੂਦਾ ਸਮੇਂ ਇਸ ਨਗਰ ਦਾ ਨਾਮ ਗੋਬਿੰਦਪੁਰਾ ਨਾਗਰੀ ਹੈ। ਜਿਸ ਗੁਰਦੁਆਰਾ ਸਾਹਿਬ ਦੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਬਾਬਾ ਜਵਾਹਰ ਸਿੰਘ ਜੀ ਵਾਲਾ ਹੈ। ਪ੍ਰਸ਼ਾਦ ਲੈਣ ਤੋਂ ਬਾਅਦ ਮੈਂ ਬਾਬਾ ਜੀ ਨੂੰ ਪੁੱਛਿਆ ਕਿ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਸਰੋਵਰ ਬਣਿਆ ਹੋਇਆ ਹੈ, ਤਾਂ ਬਾਬਾ ਜੀ ਨੇ ਕਿਹਾ ਕਿ ਫਿਲਹਾਲ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸਰੋਵਰ ਨਹੀਂ ਬਣਿਆ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਦੇ ਸਹਿਯੋਗ ਨਾਲ ਸਰੋਵਰ ਜ਼ਰੂਰ ਬਣੇਗਾ। ਆ ਸੰਗਤ ਜੀ, ਹੁਣ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ। ਇਹ ਪਿੰਡਾਂ ਦੇ ਵਿੱਚੋਂ ਡਾਲੀ ਇਕੱਠੀ ਕਰਕੇ ਇਸ ਗੁਰਦੁਆਰਾ ਸਾਹਿਬ ਬਾਬਾ ਜੀ ਪ੍ਰਸ਼ਾਦਾ ਲਿਆਉਂਦੇ ਨੇ। ਜੋ ਵੀ ਸੰਗਤ ਆ ਕੇ ਬਾਬਾ ਜੀ ਨੂੰ ਲੰਗਰ ਪਾਣੀ ਬਾਰੇ ਕਹਿੰਦੀ ਹੈ ਤਾਂ ਬਾਬਾ ਜੀ ਜ਼ਰੂਰ ਲੰਗਰ ਪਾਣੀ ਸਾਰੀਆਂ ਸੰਗਤਾਂ ਨੂੰ ਖਵਾਉਂਦੇ ਆ। ਆਓ ਸੰਗਤ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਇੱਕ ਖੂਹੀ ਜੋ ਬਾਬਾ ਜਵਾਹਰ ਸਿੰਘ ਜੀ ਦੀ ਯਾਦਗਾਰ ਦੇ ਵਿੱਚ ਬਣਾਈ ਗਈ ਹੈ। ਬਾਬਾ ਜਵਾਹਰ ਸਿੰਘ ਜੀ ਨੇ ਇਸ ਸਥਾਨ ਦੀ ਬਹੁਤ ਜ਼ਿਆਦਾ ਸੇਵਾ ਕੀਤੀ ਹੈ। ਉਹਨਾਂ ਦੀ ਬਦੌਲਤ ਹੀ ਇੱਥੇ ਗੁਰਦੁਆਰਾ ਸਾਹਿਬ ਦਾ ਨਿਰਮਾਣ ਹੋਇਆ ਹੈ। ਉਹ ਅਕਸਰ ਹੀ ਇਸ ਖੂਹੀ ਤੋਂ ਪਾਣੀ ਭਰਿਆ ਕਰਦੇ ਸਨ। ਸੰਗਤ ਜੀ, ਸੰਖੇਪ ਦੇ ਵਿੱਚ ਤੁਸੀਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਿਆ। ਇਹ ਸਾਰਾ ਇਤਿਹਾਸ ਗਿਆਨੀ ਗਿਆਨ ਸਿੰਘ ਜੀ ਦੇ ਪੰਥ ਪ੍ਰਕਾਸ਼ ਵਿੱਚ ਦਰਜ ਹੈ। ਸੰਗਤ ਜੀ, ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਜ਼ਰੂਰ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਦੇ ਹੋਰ ਵੀਡੀਓਜ਼ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ Husanpreet Dhimaan ਨੂੰ ਸਬਸਕ੍ਰਾਈਬ ਕਰੋ ਦੋਸਤੋ। Thank you.